ਪਾਤਸ਼ਾਹ ਉਸੇ ਤਰ੍ਹਾਂ ਪਏ ਰਹੇ, ਹੱਸ ਪਏ, ਮੁਸਕਰਾ ਪਏ। ਜੀਵਨ ਕਾਜੀ ਹੈਰਾਨ ਹੁੰਦਾ ਹੈ, ਬੰਦੇ ਦੇ ਲੱਤ ਮਾਰੀ ਹੈ, ਇਹ ਮੋਹਰਿਓਂ ਜਵਾਬ ਨਹੀਂ ਦੇ ਰਿਹਾ। ਹਜ਼ੂਰ ਨੇ ਬੜੀ ਸਹਿਜ ਨਾਲ ਫਿਰ ਗੱਲ ਕਹੀ, ਕਹਿੰਦੇ ਕਾਜੀ ਸਾਹਿਬ ਕਿਉਂ ਲੱਤ ਮਾਰੀ ਹੈ? ਉਹ ਕਹਿੰਦੇ ਤੈਨੂੰ ਪਤਾ ਨਹੀਂ ਖੁਦਾ ਦਾ ਘਰ ਹੈ, ਇੱਧਰ ਪੈਰ ਕਿਉਂ ਕੀਤੇ? ਪਾਤਸ਼ਾਹ ਮੁਸਕਰਾ ਕੇ ਬੋਲੇ, ਕਹਿੰਦੇ ਅੱਛਾ ਬਈ ਜਿੱਧਰ ਖੁਦਾ ਦਾ ਘਰ ਨਹੀਂ ਹੈ ਫਿਰ ਉੱਧਰ ਨੂੰ ਪੈਰ ਕਰਦੇ, ਜਿੱਧਰ ਖੁਦਾ ਦਾ ਘਰ ਨਹੀਂ ਹੈ ਫਿਰ ਉੱਧਰ ਨੂੰ ਮੂੰਹ ਕਰ ਪੈਰ ਕਰਦੇ। ਇਹਦਾ ਮਤਲਬ ਖੁਦਾ ਸਿਰਫ ਕਾਬੇ ਵਿੱਚ ਹੀ ਰਹਿੰਦਾ ਹੈ, ਖੁਦਾ ਨੇ ਹੋਰ ਦਿਸ਼ਾਵਾਂ ਵਿੱਚ ਉਹਦਾ ਕੋਈ ਵਾਸਾ ਨਹੀਂ। ਤੁਸੀਂ ਖੁਦਾ ਨੂੰ ਇੰਨਾ ਛੋਟਾ ਸਮਝ ਲਿਆ, ਅੱਲਾਹ ਤਾਲਾ ਖੁਦਾ ਨੂੰ ਤੁਸੀਂ ਕਾਬੇ ਦੀ ਮਹਿਰਾਬ ਵਿੱਚ ਕੈਦ ਕਰਕੇ ਰੱਖ ਲਿਆ, ਇਹਦਾ ਮਤਲਬ ਅੱਲਾਹ ਤਾਲਾ ਇੰਨਾ ਛੋਟਾ ਹੈ। ਉਹਨਾਂ ਕੋਲ ਕੋਈ ਜਵਾਬ ਨਹੀਂ ਸੀ। ਉਹ ਤਾਂ ਅੱਲਾਹ ਤਾਲਾ ਖੁਦਾ ਨੂੰ ਸਭ ਤੋਂ ਵੱਡਾ ਮੰਨਦੇ ਸਨ। ਪਾਤਸ਼ਾਹ ਨੇ ਕਿਹਾ ਇੰਨਾ ਛੋਟਾ ਹੈ ਕਿ ਤੁਹਾਡੇ ਕਾਬੇ ਦੀ ਮਹਿਰਾਬ ਵਿੱਚ ਹੀ ਕੈਦ ਹੋ ਗਿਆ, ਹੋਰ ਪਾਸੇ ਖੁਦਾ ਨਹੀਂ ਹੈ। ਉਹਨਾਂ ਨੂੰ ਕੋਈ ਜਵਾਬ ਨਹੀਂ ਸੀ। ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਕੋਲ ਭਗਤ ਕਬੀਰ ਸਾਹਿਬ ਦਾ, ਕਿਉਂਕਿ ਹਜ਼ੂਰ ਤੋਂ ਨੜਿਨਵੇਂ ਸਾਲ ਪਹਿਲਾਂ ਧਰਤੀ ਤੇ ਆਏ ਨੇ, ਬਾਬੇ ਕਬੀਰ ਦੇ ਇਹ ਪ੍ਰਮਾਣ ਪਹਿਲਾਂ ਮੌਜੂਦ ਸਨ ਹਜ਼ੂਰ ਕੋਲ। ਜਿਹੜੀ ਪਾਤਸ਼ਾਹ ਨੇ ਕਿਹਾ ਦੱਸੋ ਭਾਈ ਕਾਬੇ ਵਿੱਚ ਹੀ ਇਕੱਲਾ ਖੁਦਾ ਰਹਿੰਦਾ ਹੈ, ਉਹ ਤਾਂ ਹਰ ਥਾਂ ਤੇ ਵਸਿਆ, ਉਹ ਤਾਂ ਦਿਲ ਵਿੱਚ ਰਹਿੰਦਾ ਹੈ। ਭਗਤ ਕਬੀਰ ਸਾਹਿਬ ਨੇ ਕਿਹਾ ਮੇਰੇ ਨਾਲ ਇੱਕ ਵਾਰ ਖੁਦਾ ਲੜ ਪਿਆ। ਕਿਹੜੀ ਗੱਲੋਂ? ਕਹਿੰਦੇ ਮੈਂ ਰੋਜ਼ ਬੁਲਾਉਂਦਾ ਉਹ ਬੋਲਦਾ ਨਹੀਂ, ਰੋਜ਼ ਬੁਲਾਉਂਦਾ ਮੈਂ ਨਮਾਜ਼ ਕਰਨਾ ਉਹ ਬੋਲਦਾ ਨਹੀਂ। ਫਿਰ ਮੈਂ ਉਹਨੂੰ ਸਵਾਲ ਕੀਤਾ ਮੇਰੇ ਨਾਲ ਕਿਉਂ ਨਾਰਾਜ਼ ਹੋ ਕੋਈ? ਤੇ ਕਹਿੰਦੇ ਖੁਦਾ ਮੋਹਰਿਓਂ ਲੜ ਪਿਆ। ਉਹਨੇ ਕਿਹਾ ਕਬੀਰ ਤੈਨੂੰ ਕਿਹਨੇ ਕਿਹਾ ਮੈਂ ਕਾਬੇ 'ਚ ਰਹਿਣਾ, ਤੂੰ ਗਲਤ ਜਗ੍ਹਾ ਤੇ ਲੱਭ ਰਿਹਾ, ਮੈਂ ਤਾਂ ਹਰ ਇੱਕ ਦੇ ਦਿਲ ਵਿੱਚ ਰਹਿਣਾ, ਅੰਦਰੋਂ ਖੋਜ, ਮੈਂ ਤਾਂ ਦਿਲ ਵਿੱਚ ਬੈਠਾ, ਕਿਹੜੇ ਕਾਬੇ ਵਿੱਚ ਲੱਭ ਰਿਹਾ?
ਬੋਲੇ ਸੋ ਨਿਹਾਲ।
ਜਿੱਦਣੋਂ ਕਬੀਰ ਜਿਸ ਦਿਨ ਤੂੰ ਅੰਦਰੋਂ ਖੋਜ ਲਏਗਾ, ਉਦਣ ਕਾਬੇ ਵਿੱਚ ਜਾਈ, ਮੱਕੇ 'ਚ ਜਾਈ, ਮੰਦਰ 'ਚ ਜਾਈ, ਮਸਜਿਦ ਵਿੱਚ ਜਾਈ, ਜਿੱਥੇ ਜਾਏਗਾ ਉੱਥੇ ਖੁਦਾ ਹਾਜ਼ਰ ਹੋਏਗਾ। ਇਹ ਇਕੱਲੇ ਕਾਬੇ ਵਿੱਚ ਨਹੀਂ ਹੈ। ਕਹਿੰਦੇ ਹਜ ਕਾਬੇ ਹੋਂ, ਜਦੋਂ ਵਾਰ-ਵਾਰ ਮੈਂ ਕਾਬੇ ਗਿਆ, ਹਜ ਕਾਬੇ ਹੋਏ ਹੋਏ ਲੈ ਪੀ ਖੁਦਾ ਏ, ਮੈਨੂੰ ਲੱਭਣਾ ਫਿਰ ਦਿਲ ਵਿੱਚ ਖੋਜ। ਫਿਰ ਉਹੀਓ ਬਾਬਾ ਕਬੀਰ ਕਹਿੰਦੇ ਨੇ, ਕੋਈ ਕਹਿੰਦਾ ਦੱਖਣ ਵਿੱਚ ਰੱਬ ਹੈ, ਕੋਈ ਮੁਸਲਮਾਨ ਕਹਿੰਦਾ ਪੱਛਮ ਵਿੱਚ ਰੱਬ ਹੈ, ਪਰ ਹੁਣ ਮੈਨੂੰ ਪਤਾ ਲੱਗਾ ਖੁਦਾ ਕਿੱਥੇ ਹੈ। ਕਿੱਥੇ ਹੈ? ਕਹਿੰਦੇ ਦੱਖਣ ਦੇਸ਼ ਹਰੀ ਕਾ ਵਾਸਾ, ਹਿੰਦੂ ਕਹਿੰਦੇ ਨੇ। ਪੱਛਮ ਕੰਮ ਜਿਵੇਂ ਪਾਤਸ਼ਾਹ ਦੇ ਪੈਰ ਪਕੜੇ, ਉਹਦੇ ਭਾਗ ਕਿੰਨੇ ਵੱਡੇ ਹੋਣਗੇ, ਉਹਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਪੈਰ ਛੂਹਣ ਦਾ ਮੌਕਾ ਮਿਲ ਗਿਆ। ਆਮ ਬੰਦਾ ਨਹੀਂ ਸੀ ਉਹ ਕਾਜੀ, ਜਿਹਨੂੰ ਜੀਵਨ ਕਾਜੀ ਰੁਕਨਦੀਨ ਕਹਿੰਦੇ, ਉਹ ਆਮ ਬੰਦਾ ਨਹੀਂ ਸੀ। ਉਹਦੇ ਭਾਗ ਕਿੰਨੇ ਵੱਡੇ ਹੋਣਗੇ, ਪਾਤਸ਼ਾਹ ਦੇ ਪੈਰ ਪਕੜਨ ਦਾ ਉਹਨੂੰ ਮੌਕਾ ਮਿਲ ਗਿਆ। ਉਹ ਪੈਰ ਜਿਹਨੂੰ ਭਾਈ ਗੁਰਦਾਸ ਜੀ ਕਹਿੰਦੇ, ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੋਹਾ, ਉਹ ਚਰਨ ਸਾਧ ਸੰਗਤ ਜਿੱਥੇ ਜਾਏ ਵਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ। ਰਾਮ ਰਾਜੇ, ਉਹ ਗੁਰੂ ਦੇ ਚਰਨ ਪਕੜਨ ਦਾ ਮੌਕਾ ਮਿਲ ਗਿਆ। ਕਹਿੰਦੇ ਉਹਨੇ ਪੈਰਾਂ ਤੇ ਲੱਤਾਂ ਤੋਂ ਗਿੱਟਿਆਂ ਤੋਂ ਪਕੜੇ ਮਹਾਰਾਜ ਨੂੰ। ਭਾਈ ਗੁਰਦਾਸ ਜੀ ਲਿਖਦੇ, ਟੰਗੋਂ ਪਕੜ ਗੁਰੂ ਪਰਸਦਿਆਂ ਸਾਰ ਉਹਦੀ ਸੁਰਤੀ ਘੁੰਮ ਗਈ। ਉਹਨੂੰ ਚਾਰ ਚੁਫੇਰਾ ਮੱਕਾ ਘੁੰਮਦਾ ਨਜ਼ਰ ਆਇਆ। ਉਹਨੂੰ ਐਂ ਲੱਗਾ ਜਿੱਧਰ ਪੈਰ ਕਰਦਾ ਉੱਧਰ ਹੀ ਕਾਬੇ ਦੀ ਜ਼ਿਆਰਤ ਹੈ। ਰੌਲਾ ਪੈ ਗਿਆ, ਇੱਕ ਨੂੰ ਨਹੀਂ, ਦੋ ਨੂੰ ਨਹੀਂ, ਚੌ ਨੂੰ, ਹੋਏ ਹੈਰਾਨ ਕਰਨ ਜੁਆਰੀ ਦਾ ਅਰਥ ਨਮਸਕਾਰ। ਸਭ ਹੈਰਾਨ ਹੋ ਕੇ ਨਮਸਕਾਰ ਕਰਨ ਲੱਗ ਪਏ। ਔਰ ਸਾਧ ਸੰਗਤ, ਦੋ ਚੀਜ਼ਾਂ ਨੇ ਇੱਥੇ ਬਹੁਤੇ ਵਿਦਵਾਨਾਂ ਅਰਥ ਇਹ ਵੀ ਕੀਤੇ ਨੇ, ਲਓ ਜੀ ਮੱਕਾ ਨਹੀਂ ਘੁੰਮਿਆ ਕਿਉਂਕਿ ਮੱਕਾ ਤਾਂ ਸ਼ਹਿਰ ਹੈ, ਕਾਬਾ ਉਹਦੇ ਵਿੱਚ ਬਣੀ ਹੋਈ ਮਸਜਿਦ ਹੈ, ਇੱਕ ਮਹਿਰਾਬ ਬਣੀ ਹੋਈ ਹੈ, ਮੱਕਾ ਤਾਂ ਸ਼ਹਿਰ ਹੈ। ਇੱਥੇ ਮੱਕੇ ਬਾਰੇ ਲਿਖਿਆ ਫਿਰਿਆ ਮੱਕਾ ਕਲਾਂ ਦਿਖਾਰੀ। ਤੁਹਾਨੂੰ ਸ਼ਰਧਾ ਦੇ ਨਾਲ ਵੀ ਅਰਥ ਕਰਨੇ ਪੈਣਗੇ, ਗਿਆਨ ਨਾਲ ਵੀ ਅਰਥ ਕਰਨੇ ਪੈਣਗੇ। ਇੱਥੇ ਤਕਰਾਰ ਕਰਨ ਦੀ ਜ਼ਰੂਰਤ ਨਹੀਂ ਹੈ। ਇੱਕ ਮਨ ਚ ਵਿਚਾਰ ਰੱਖਿਓ, ਸਿੱਖ ਜਦੋਂ ਵਿਚਾਰ ਕਰੇ ਉਹਦੇ ਕੋਲ ਗਿਆਨ ਵਾਲੀ ਅੱਖ ਹੋਵੇ ਤੇ ਦੂਜਾ ਸ਼ਰਧਾ ਵਾਲਾ ਪੱਖ ਹੋਵੇ, ਫਿਰ ਗੁਰੂ ਨੂੰ ਸਮਝ ਸਕੋਗੇ। ਕੱਲੀ ਗਿਆਨ ਵਾਲੀ ਅੱਖ ਨਾਲ ਤਰਕ ਹੀ ਪੈਦਾ ਹੋਏਗਾ। ਇਹ ਵੀ ਸੱਚ ਹੈ ਕਿ ਮੱਕੇ ਦੇ ਲੋਕ ਜਿੰਨੇ ਜੁੜੇ ਸਨ, ਪੂਰੇ ਦਾ ਪੂਰਾ ਸ਼ਹਿਰ ਪਲਟ ਗਿਆ ਗੁਰੂ ਨਾਨਕ ਸਾਹਿਬ ਮਹਾਰਾਜ ਵੱਲ, ਫਿਰ ਗਿਆ ਦਿਸ਼ਾ ਤੋਂ। ਸਭ ਕਹਿਣ ਲੱਗ ਪਏ ਧੰਨ ਗੁਰੂ ਨਾਨਕ, ਹੋਏ ਹੈਰਾਨ ਕਰਨ ਜੁਆਰੀ, ਪੂਰੇ ਦਾ ਪੂਰਾ ਮੱਕਾ ਫਿਰ ਗਿਆ। ਫਿਰਨ ਦਾ ਅਰਥ ਘੁੰਮਣਾ ਵੀ ਕੀਤਾ, ਫਿਰਨ ਦਾ ਅਰਥ ਕਈ ਵਿਦਵਾਨ ਕਹਿੰਦੇ ਨੇ, ਜਿਵੇਂ ਆਪਾਂ ਕਹਿੰਦੇ ਜੇ ਕਿਤੇ ਇੱਕ ਬੰਦੇ ਵੱਲ ਹੀ ਅੱਧੇ ਨਾਲੋਂ ਵੱਧ ਪਿੰਡ ਭੁਗਤ ਜਾਏ ਨਾ ਵੋਟਾਂ ਵਿੱਚ, ਲੋਕੀ ਕਹਿੰਦੇ ਉਹ ਪੂਰਾ ਪਿੰਡ ਹੀ ਉੱਧਰ ਫਿਰ ਗਿਆ, ਆਹ ਬੰਦੇ ਤਾਂ ਆਪਣੀ ਜ਼ੁਬਾਨ ਤੋਂ ਦੂਜੇ ਪਾਸੇ ਫਿਰ ਗਏ, ਇਹ ਤਾਂ ਪੂਰਾ ਪਿੰਡ ਹੀ ਪਲਟ ਗਿਆ, ਦੂਜੇ ਪਾਸੇ ਫਿਰ ਗਿਆ। ਫਿਰਨ ਦਾ ਅਰਥ ਹੁੰਦਾ ਪਲਟ ਜਾਣਾ। ਕਹਿੰਦੇ ਇਹ ਠੀਕ ਹੈ, ਲੋਕਾਂ ਜਿੰਨੇ ਜੁੜੇ ਸਨ ਮੱਕਾ ਪੂਰੇ ਦਾ ਪੂਰਾ ਗੁਰੂ ਨਾਨਕ ਸਾਹਿਬ ਮਹਾਰਾਜ ਵੱਲ ਪਲਟ ਗਿਆ, ਹੱਥ ਜੋੜ ਕੇ ਨਮਸਕਾਰ ਕਰਨ ਲੱਗ ਪਏ। ਪਰ ਇਹ ਵੀ ਸੱਚ ਹੈ, ਜੇ ਕਾਬੇ ਦੀ ਮਹਿਰਾਬ ਘੁੰਮਣ ਦੀ ਗੱਲ ਚੱਲੇ ਤਾਂ ਇਹਦੇ ਉੱਤੇ ਵੀ ਤਰਕ ਨਾ ਕਰਿਓ। ਪਤਾ ਕਿਉਂ? ਗੁਰੂ ਨਾਨਕ ਸਰੀਰ ਵਿਅਕਤੀ ਨਹੀਂ ਹੈ, ਗੁਰੂ ਨਾਨਕ ਰੱਬ ਹੈ। ਵਾਹ ਵਾਹ ਬਾਣੀ ਨਿਰੰਕਾਰ ਦਾ ਰੂਪ ਹੈ ਗੁਰੂ ਨਾਨਕ। ਬਲਿਓ ਚਿਰਾਗ ਅੰਧਿਆਰ ਮੈਂ ਸਭ ਕਲ ਉਦਰੀ ਇੱਕ ਨਾਮ ਧਰਮ, ਪ੍ਰਗਟ ਸਗਲ ਹਰ ਭਵਨ ਮੈਂ ਜਨ ਨਾਨਕ ਗੁਰ ਪਾਰ ਬ੍ਰਹਮ। ਤੇ ਜਿਸ ਪਾਰ ਬ੍ਰਹਮ ਦੇ ਹੁਕਮ 'ਚ ਪੂਰੀ ਧਰਤੀ ਘੁੰਮਦੀ ਹੈ, ਮੱਕਾ ਨਹੀਂ ਘੁੰਮ ਸਕਦਾ।
ਜੇ ਪੂਰੀ ਧਰਤੀ ਘੁੰਮ ਸਕਦੀ ਹੈ ਤਾਂ ਉਹਦੇ ਲਈ ਕਾਬਾ ਘੁਮਾਉਣਾ ਕਿੰਨਾ ਕੁ ਔਖਾ ਹੈ। ਜੇ ਬਾਬੇ ਨਾਮਦੇਵ ਦੇ ਘੁੰਮਣ ਦੇ ਨਾਲ ਉਹ ਮੰਦਰ ਦੀਆਂ ਡਾਟਾਂ ਘੁੰਮ ਸਕਦੀਆਂ ਨੇ। ਇਸ ਲਈ ਸਾਧ ਸੰਗਤ ਤਰਕ ਕਰਕੇ ਨਹੀਂ ਕਦੇ ਅਰਥ ਕਰਨੇ ਤਾਂ ਗੁਰੂ ਦੀ ਵਡਿਆਈ ਵਿੱਚ ਜੁੜਨਾ ਪਏਗਾ, ਇਹ ਗੱਲ ਕਹਿਣੀ ਪਏਗੀ। ਜੋਗੀਆਂ ਨੇ ਹੱਥ ਜੋੜ ਕੇ ਕਿਹਾ ਸੀ, ਹੇ ਗੁਰੂ ਨਾਨਕ ਸਾਹਿਬ ਮਹਾਰਾਜ, ਸਾਡੀਆਂ ਉਮਰਾਂ ਵੱਡੀਆਂ ਨੇ, ਅਸੀਂ ਕਮਾਈ ਬਹੁਤ ਕੀਤੀ ਹੈ, ਅਸੀਂ ਰਾਜ ਭਾਗ ਛੱਡ ਕੇ ਤਪ ਸਾਧਿਆ, ਪਰ ਬਾਬਾ ਤੈਨੂੰ ਵੇਖ ਕੇ ਅੱਜ ਪਤਾ ਲੱਗਾ ਉਮਰ ਭਾਵੇਂ ਸਾਡੀ ਵੱਡੀ ਹੈ, ਹੇ ਗੁਰੂ ਨਾਨਕ ਕਮਾਈ ਤੇਰੀ ਵੱਡੀ ਹੈ। ਜੇ ਜੋਗੀ ਕਹਿ ਸਕਦੇ ਨੇ ਸਿੱਧ ਬੋਲਣ ਸ਼ੁਭ ਬਚਨ, ਧੰਨ ਨਾਨਕ ਤੇਰੀ ਵੱਡੀ ਕਮਾਈ। ਭਾਈ ਗੁਰਦਾਸ ਜੀ ਕਹਿੰਦੇ, ਜੋਗੀ ਕਹਿੰਦੇ ਵੱਡਾ ਪੁਰਖ ਪ੍ਰਗਟਿਆ, ਕਲਯੁਗ ਅੰਦਰ ਜੋਤ ਜਗਾਈ। ਸਿੱਖੋ, ਸਾਨੂੰ ਵੀ ਵਿਸ਼ਵਾਸ ਰੱਖਣਾ ਚਾਹੀਦਾ ਗੁਰੂ ਵੱਡਾ ਪੁਰਖ ਹੈ। ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਨੇ ਜਦੋਂ ਪੂਰੇ ਮੱਕੇ ਦੇ ਲੋਕ ਫਿਰ ਗਏ, ਸਭ ਨੇ ਨਮਸਕਾਰ ਕੀਤੀ। ਫਿਰ ਜਿਹੜੇ ਮੁਖੀ ਕਾਜੀ ਸੀ ਨਾ, ਉੱਠ ਕੇ ਮੋਹਰੇ ਆ ਗਏ। ਕਹਿੰਦੇ, ਹੇ ਗੁਰੂ ਨਾਨਕ ਸਾਹਿਬ, ਤੁਹਾਡੇ ਨਾਲ ਇੱਕੋ ਹੀ ਵਿਚਾਰ ਕਰਨੀ ਹੈ। ਇਹ ਦੱਸੋ ਬਈ ਜੋ ਤੁਹਾਡੀ ਆ ਪੋਥੀ ਕਿਤਾਬ ਜਿਹਦੇ ਵਿੱਚੋਂ ਪੜ੍ਹ ਕੇ ਤੁਸੀਂ ਕਹਿ ਰਹੇ ਹੋ, ਕਿਉਂਕਿ ਜਿਹੜੀ ਗੱਲ ਹਜ਼ੂਰ ਨੇ ਭਗਤ ਬਾਬਾ ਕਬੀਰ ਸਾਹਿਬ ਵਾਲੀ ਗੱਲ ਕਹੀ ਨਾ, ਵੀ ਹਜ ਕਾਬੇ ਹੋਂ ਜਾਏ ਥਾ ਆਗੇ ਮਿਲਿਆ ਖੁਦਾਏ, ਸਾਈਂ ਮੁਝਸਿਉ ਲਰ ਪਰਿਆ ਤੁਝੇ ਕਿਨ ਫਰਮਾਈ ਗਾਏ। ਹੁਣ ਉਹ ਕਾਜੀ ਇਕੱਠੇ ਹੋ ਕੇ ਕਹਿੰਦੇ, ਈਮਾਨ ਦੀ ਗੱਲ ਦੱਸਿਓ, ਧਰਮ ਦੀ ਗੱਲ ਦੱਸਿਓ, ਆ ਪੋਥੀ ਫੋਲ ਕੇ ਦੱਸੋ ਜਿਹਨੂੰ ਪੜ੍ਹ ਕੇ ਕਹਿੰਦੇ ਹੋ ਹਿੰਦੂ ਵੱਡੇ ਨੇ ਕਿ ਮੁਸਲਮਾਨ ਵੱਡੇ, ਇੰਨਾ ਦੱਸ ਦਿਓ। ਅੱਜ ਵੀ ਰੌਲਾ ਤਾਂ ਇਹੀ ਪਿਆ ਨਾ, ਹਰ ਬੰਦਾ ਕਹਿੰਦਾ ਅਸੀਂ ਵੱਡੇ ਹਾਂ, ਅਸੀਂ ਵੱਡੇ ਹਾਂ, ਰੌਲਾ ਹੀ ਇਸ ਗੱਲ ਦਾ ਪਿਆ ਹੋਇਆ। ਉਹ ਕਹਿੰਦੇ ਨੇ ਅਸੀਂ ਵੱਡੇ ਹਾਂ। ਹਰ ਬੰਦਾ ਆਪਣੇ ਆਪ ਨੂੰ ਵੱਡਾ ਦੱਸ ਰਿਹਾ ਹੈ, ਪਰ ਸਾਧ ਸੰਗਤ ਵੱਡਾ ਉਹ ਆ, ਸੋ ਵੱਡਾ ਜਿਨ ਰਾਮ ਲਿਵ ਲਾਈ। ਜਿਹੜਾ ਰੱਬ ਨਾਲ ਜੁੜ ਗਿਆ ਉਹ ਵੱਡਾ ਹੈ, ਤੇ ਜਿਹੜਾ ਬਾਹਰੋਂ ਕਰਮ ਧਰਮ ਪਖੰਡ ਕਰ ਰਿਹਾ ਉਹ ਵੱਡਾ ਨਹੀਂ ਹੋ ਸਕਦਾ, ਉਹ ਪਹਾਜ ਉਗੜ ਜਾਣਾ। ਐ ਤਾਂ ਆਪਣੇ ਆਪ ਨੂੰ ਹੁਣ ਉਹ ਚਾਲੀ ਕੁ ਦਿਨ ਜਿਹੜਾ ਬਾਬਾ ਬਾਹਰ ਨਹੀਂ ਆਇਆ, ਜਿਹੜਾ ਜੇਲ੍ਹ 'ਚ ਪੀ ਆ ਰਿਹਾ, ਉਹ ਚਾਲੀ ਕੁ ਦਿਨ ਲਈ ਆਇਆ, ਉਹ ਆ ਕੇ ਕਹਿ ਗਿਆ ਮੈਂ ਚੱਲਦਾ, ਮੈਂ ਕਈ ਵਾਰ ਉਹਦੀ ਗੱਲ ਸੁਣਾਉਣ ਲੈ ਫੋਟੋਆਂ ਲਾਤੀਆਂ ਕੇ ਉਹਦੇ ਡੇਰਿਓਂ ਲੈ ਜਾਂਦੀ, ਮਿੱਟੀ ਲਾ ਲਓ ਗੋਡੇ ਹਟ ਜਾਂਦੇ, ਮਿੱਟੀ ਗਏ ਉਹਦੇ ਡੇਰੇ ਜੰਗਲ ਵਿੱਚ। ਕਹਿੰਦੇ ਜੀ ਆ ਪੋਥੀ ਚੋਂ ਪੜ੍ਹ ਕੇ ਸੁਣਾਇਆ ਵੀ ਖੁਦਾ ਤਾਂ ਦਿਲ ਵਿੱਚ ਰਹਿੰਦਾ, ਕੱਲੇ ਕਾਬੇ ਵਿੱਚ ਨਹੀਂ। ਹੁਣ ਇਹਦੇ ਵਿੱਚੋਂ ਦੱਸੋ ਫਿਰ, ਪੁੱਛਣ ਗੱਲ ਈਮਾਨ ਦੀ ਹਿੰਦੂ ਵੱਡਾ ਕੇ ਮੁਸਲਮਾਨ ਹੋਈ, ਗੁਰੂ ਨਾਨਕ ਸਾਹਿਬ ਮਹਾਰਾਜ ਦਾ ਜਵਾਬ ਸੁਣਿਓ। ਬਾਦਸ਼ਾਹ ਨੇ ਕਿਹਾ, ਅਸੀਂ ਕਹਿ ਚੱਲੇ ਆਂ, ਮੰਨਣਾ ਨਾ ਮੰਨਣਾ ਹੁਣ ਤੁਹਾਡੀ ਮਰਜ਼ੀ ਹੈ, ਕਿਉਂਕਿ ਮੇਰੇ ਗੁਰੂ ਨਾਨਕ ਨੇ ਲੋਕਾਂ ਨੂੰ ਸਿਰਫ ਪ੍ਰੇਮ ਨਾਲ ਤੇ ਵਿਚਾਰ ਨਾਲ ਮਨਾਇਆ, ਕਿਸੇ ਨੂੰ ਧੱਕੇ ਨਾਲ ਨਹੀਂ ਮਨਾਇਆ। ਪ੍ਰੇਮ ਤੇ ਵਿਚਾਰ ਨਾਲ ਮਨਾਇਆ, ਕਿਸੇ ਨੂੰ ਹਥਿਆਰ ਨਾਲ ਨਹੀਂ ਮਨਾਇਆ, ਕਿਉਂਕਿ ਧਰਮ ਪ੍ਰੇਮ ਦਾ ਵਿਸ਼ਾ ਹੈ, ਭੈ ਦਾ ਵਿਸ਼ਾ ਨਹੀਂ ਹੈ, ਲਾਲਚ ਦਾ ਵਿਸ਼ਾ ਨਹੀਂ ਹੈ। ਵੀ ਲਾਲਚ ਦਿਓ ਤੇ ਤੁਹਾਡੇ ਵੱਲ ਲੋਕ ਆ ਜਾਣਗੇ, ਉਹਨਾਂ ਨੂੰ ਕਿਸੇ ਨੇ ਵੱਡਾ ਲਾਲਚ ਦਿੱਤਾ ਉੱਧਰ ਚਲੇ ਜਾਣਾ। ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਹਾ, ਮੈਂ ਹੁਣ ਸੱਚ ਕਹਿ ਜਾਣਾ, ਅੱਗੇ ਤੁਹਾਡੀ ਮਰਜ਼ੀ ਹੈ ਮੰਨਣਾ।